ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦੀ। ਰੇਟ ਦੱਸਤਾ ਭੈਣ ਨੇ ਆਪਾਂ ਨੂੰ। ਠੀਕ ਹੈ ਜੀ। ਹਾਂਜੀ ਭੈਣ ਜੀ, ਪੰਜ ਨੰਬਰ ਬਾਰੇ ਦੱਸੋ ਜੀ।
ਇਹ ਵੀਰੇ ਦਸ ਦਿਨ ਲਊਗੀ ਸੂਣ ਦੇ।
ਹਾਂਜੀ।
ਆਪਣੇ ਕੋਲੋਂ ਗਈ ਸੀ, ਪੰਜਾਂ ਮਹੀਨਿਆਂ ਦੀ ਗੱਭਣ ਸੀ।
ਹਾਂਜੀ।
ਤੇ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਅੱਠ ਗਾਵਾਂ ਬਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਂ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਕਿੰਨੀਆਂ ਭੈਣੇ ਗਾਵਾਂ ਆਪਣੇ ਕੋਲ ਅੱਜ?
ਅੱਠ ਗਾਈਆਂ ਵੀਰੇ।
ਠੀਕ ਆ। ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ।
ਪਹਿਲੀ ਗਾਂ ਥੱਲੇ ਵੀਰੇ ਬਾਰਾਂ ਕਿਲੋ ਦੁੱਧ ਹੈ।
ਹਾਂਜੀ।
ਬੱਚਾ ਮਰ ਗਿਆ, ਡੇਢ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਆ।
ਬਸ ਆਰਾਮ ਨਾਲ ਇਹਨੂੰ ਚੋਬੋ, ਸੀਲ ਠੰਡੀ ਹੈ ਵਧੀਆ।
ਠੀਕ ਆ। ਚਾਹੇ ਦੋ ਡੰਗ ਚੋਲੇ ਜੀ ਅਗਲਾ।
ਭਾਵੇਂ ਵੀਹ ਟਾਈਮ ਚੋ ਤੂੰ।
ਠੀਕ ਆ। ਰੇਟ ਭੈਣ ਜੀ ਦਾ?
ਇਹਦਾ ਬੱਤੀ ਹਜ਼ਾਰ ਰੁਪਏ ਰੇਟ ਹੈ ਵੀਰੇ।
ਲੋ ਭਰਾ, ਪਹਿਲੀ ਗਾਂ ਦਾ ਬੱਤੀ ਹਜ਼ਾਰ। ਹਾਂਜੀ, ਦੂਜੀ ਦੱਸੋ ਜੀ।
ਦੂਜੀ ਥੱਲੇ ਵੀਰੇ ਅੱਠ ਕਿਲੋ ਦੁੱਧ ਹੈ।
ਹਾਂਜੀ।
ਇਹਦਾ ਤੀਹ ਹਜ਼ਾਰ ਰੁਪਏ ਰੇਟ ਹੈ।
ਇਹਦਾ ਤੀਹ ਹਜ਼ਾਰ। ਮਾੜਾ ਪਿੱਛੇ ਨੂੰ ਮੈਂ ਦਿਖਾ ਦਈਏ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਇਹਦਾ ਹੈਗਾ ਤੀਹ ਹਜ਼ਾਰ ਰੇਟ ਹੈ ਜੀ। ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦਾ ਜੀ।
ਇਹਦੇ ਥੱਲੇ ਵੀਰੇ ਹੈਗਾ ਗਿਆਰਾਂ ਬਾਰਾਂ ਕਿਲੋ ਦੁੱਧ।
ਹਾਂਜੀ।
ਇਹਦਾ ਵੀ ਤੀਹ ਹਜ਼ਾਰ ਹੀ ਹੈ।
ਠੀਕ ਆ। ਕਿੰਨੇ ਟਾਈਮ ਦੀ ਸੂਈ ਸਾਈ ਹੈ ਵੀਰੇ?
ਐ ਨਹੀਂ ਪਤਾ, ਬੱਚਾ ਹੈ ਨਹੀਂ।
ਠੀਕ ਆ, ਬੱਚਾ ਹੈ। ਠੀਕ ਆ। ਇਹਦਾ ਵੀ ਰੇਟ ਤੀਹ ਹਜ਼ਾਰ। ਲੋ ਭਰਾ, ਲੇਵਾ ਤੁਸੀਂ ਦੇਖ ਸਕਦੇ ਹੋ ਥਣ ਤੇ ਤੋਰਾ ਤਾਰਾ ਜਮਾ ਓਕੇ ਜੀ।
ਜਮਾ ਓਕੇ।
ਠੀਕ ਆ। ਇਹ ਸੀ ਤਿੰਨ ਨੰਬਰ। ਹਾਂਜੀ ਭੈਣ ਜੀ, ਚਾਰ ਨੰਬਰ ਬਾਰੇ ਦੱਸੋ ਜੀ।
ਇਹਦੀ ਵੀਰੇ ਆਹ ਵੱਛੀ ਹੈ ਤੇ ਦਸ ਕਿਲੋ ਦੁੱਧ ਹੈ ਥੱਲੇ।
ਹਾਂਜੀ। ਦਸ ਲੀਟਰ ਦੁੱਧ ਆ।
ਹਾਂ, ਪੈਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਪੈਂਤੀ ਹਜ਼ਾਰ ਰੁਪਏ ਰੇਟ ਆ। ਠੀਕ ਹੈ ਜੀ। ਜੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦੀ। ਰੇਟ ਦੱਸਤਾ ਭੈਣ ਨੇ ਆਪਾਂ ਨੂੰ। ਠੀਕ ਹੈ ਜੀ। ਹਾਂਜੀ ਭੈਣ ਜੀ, ਪੰਜ ਨੰਬਰ ਬਾਰੇ ਦੱਸੋ ਜੀ।
ਇਹ ਵੀਰੇ ਦਸ ਦਿਨ ਲਊਗੀ ਸੂਣ ਦੇ।
ਹਾਂਜੀ।
ਆਪਣੇ ਕੋਲੋਂ ਗਈ ਸੀ, ਪੰਜਾਂ ਮਹੀਨਿਆਂ ਦੀ ਗੱਭਣ ਸੀ ਤੇ ਉੱਨੀ ਲੀਟਰ ਦੁੱਧ ਸੀ।
ਹਾਂਜੀ।
ਆਪਾਂ ਉਹਨਾਂ ਤੋਂ ਹੁਣ ਸੂਣ ਮੌਕੇ ਫੇਰ ਮੋੜ ਲਏ।
ਹੁਣ ਦਸ ਦਿਨ ਬਾਕੀ ਆ।
ਹਾਂ, ਦਸ ਦਿਨ ਬਾਕੀ।
ਲੋ ਭਰਾ, ਤੋਹਫਾ ਹੀ ਆ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਲੋ ਜੀ, ਦਸ ਦਿਨ ਬਾਕੀ ਆ। ਠੀਕ ਹੈ ਨਾ। ਲੇਵਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਹਲੇ ਕੱਢੂਗੀ। ਤੇ ਰੇਟ ਭੈਣ ਜੀ ਦਾ ਜਮਾ ਜਾਇਜ਼ ਆ।
ਇਹਦਾ ਨੱਬੇ ਹਜ਼ਾਰ ਰੇਟ ਹੈ।
ਨੱਬੇ ਹਜ਼ਾਰ ਰੁਪਿਆ ਰੇਟ ਆ ਭਰਾ ਇਹਦਾ। ਚੈੱਕ ਕਰ ਸਕਦੇ ਹੋ ਟੌਪ ਕੁਆਲਿਟੀ ਦੇ ਲੇਵਾ ਲੂਵਾ। ਠੀਕ ਹੈ ਜੀ। ਲੋ ਜੀ। ਹਾਂਜੀ ਭੈਣ ਜੀ, ਛੇ ਨੰਬਰ ਦੱਸੋ ਜੀ।
ਇਹਦੇ ਵੀ ਵੀਰੇ ਹਜੇ ਪਏ ਨੇ, ਮਤਲਬ ਪੰਦਰਾਂ ਦਿਨ ਲੈ ਜੂਗੀ ਇਹ।
ਪੰਦਰਾਂ ਦਿਨ ਦੀ ਕੱਚੀ। ਠੀਕ।
ਹਾਂ, ਪੰਜਾਹ ਹਜ਼ਾਰ ਰੁਪਏ ਰੇਟ ਇਹਦਾ।
ਤੇ ਪੰਦਰਾਂ ਦਿਨਾਂ ਦੀ ਕੱਚੀ, ਪੰਜਾਹ ਹਜ਼ਾਰ ਰੇਟ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਭੈਣ ਜੀ, ਸੱਤ ਨੰਬਰ।
ਇਹ ਵੀਰੇ ਰਹਿ ਜੂਗੀ ਦਸ ਪੰਦਰਾਂ ਦਿਨ ਹੀ ਇਹ ਰਹਿ ਜੂਗੀ।
ਹਾਂਜੀ।
ਇਹਦਾ ਹੈਗਾ ਤੇਤੀ ਹਜ਼ਾਰ ਰੁਪਏ ਰੇਟ।
ਤੇਤੀ ਹਜ਼ਾਰ ਰੁਪਏ ਰੇਟ ਆ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਤੇ ਫੇਸ ਬਿਊਟੀ। ਠੀਕ ਹੈ ਜੀ। ਹਾਂਜੀ ਭੈਣ ਜੀ, ਅੱਠ ਨੰਬਰ।
ਇਹ ਵੀਰੇ ਦੁੱਧੋਂ ਛੱਡਤੀ, ਨੌਵਾਂ ਮਹੀਨਾ ਲੱਗਿਆ।
ਹਾਂਜੀ।
ਗੱਬਣ ਇਹਦਾ ਆਪਾਂ ਜਦੋਂ ਫੋਨ ਤੇ ਗੱਲਬਾਤ ਹੋਈ ਕਰ ਲਾਂਗੇ।
ਠੀਕ ਆ। ਲੋ ਭਰਾ, ਰੇਟ ਇਹਦਾ ਫੋਨ ਤੇ ਹੋਊਗਾ ਤੇ ਚੈੱਕ ਕਰ ਸਕਦੇ ਹੋ ਅੱਠ ਗਾਵਾਂ ਭੈਣ ਕੋਲ। ਠੀਕ ਹੈ ਜੀ। ਜਿਹੜੀ ਵੀ ਫਿੱਟ ਹੁੰਦੀ ਹੈ ਨੰਬਰ ਮੁਤਾਬਕ ਤੁਸੀਂ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਕਿਉਂਕਿ ਬੰਦਾ ਹੈ ਨਹੀਂ ਕੋਲੇ ਤੋਰਨ ਵਾਲਾ, ਇਸ ਕਰਕੇ ਆਪਾਂ ਤੋਰ ਕੇ ਨਹੀਂ ਵਿਖਾਉਂਦੇ ਹੁੰਦੇ। ਵੈਸੇ ਤੋਰਾ ਸਹੀ ਆ, ਓਕੇ ਆ ਜਮਾ। ਭੈਣ ਕਹਿੰਦੀ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋਵੋ, ਚੈੱਕ ਤੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਭੈਣ ਦਾ ਵੀ ਵਪਾਰ ਦਾ ਕੰਮ ਆ ਲੰਮੇ ਟਾਈਮ ਤੋਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.